ਸਾਡੇ YouTube channel Smila tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲ-ਨਾਲ ਮਿਲਦੇ ਰਹਿਣ। ਮੈਂ brij raj ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computer science ਜਮਾਤ ਅੱਠਵੀਂ ਪਾਠ ਇੱਕ ਟਾਈਪਿੰਗ ਟਿਊਟਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਸੈਸ਼ਨ ਤੋਂ ਜਿਹੜਾ ਪਹਿਲਾ ਪਾਠ ਹੈ ਇਹਦੇ 'ਚ ਕੁਝ ਬਦਲਾਵ ਕੀਤੇ ਗਏ ਨੇ ਤੇ ਉਹਦੇ ਅਕੋਰਡਿੰਗਲੀ ਇਹ ਵੀਡੀਓ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਤੇ ਟਾਈਪਿੰਗ ਟਿਊਟਰ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਟਾਈਪਿੰਗ ਟਿਊਟਰ ਇੱਕ ਸੌਫਟਵੇਅਰ ਹੁੰਦਾ ਹੈ ਜੋ ਸਾਡੀ ਟਾਈਪਿੰਗ ਸਿੱਖਣ ਵਿੱਚ ਮਦਦ ਕਰਦਾ ਹੈ। ਤੇ ਟਾਈਪਿੰਗ ਟਿਊਟਰ ਸੌਫਟਵੇਅਰ ਅਸੀਂ ਆਸਾਨੀ ਨਾਲ ਨੈਟ ਤੋਂ ਡਾਊਨਲੋਡ ਕਰ ਸਕਦੇ ਹਾਂ ਤੇ ਇਹ ਸੌਫਟਵੇਅਰ ਮੁਫਤ ਵਿੱਚ ਉਪਲਬਧ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਟੱਚ ਟਾਈਪਿੰਗ ਕੀ ਹੈ? ਇਸ ਨੂੰ ਟੱਚ ਟਾਈਪ ਵੀ ਕਿਹਾ ਜਾਂਦਾ ਹੈ। ਟੱਚ ਟਾਈਪਿੰਗ ਕੰਪਿਊਟਰ ਵਿੱਚ ਟਾਈਪ ਕਰਨ ਦੀ ਇੱਕ ਤਕਨੀਕ ਹੈ। ਇਸ ਰਾਹੀਂ ਅਸੀਂ ਕੀਬੋਰਡ ਨੂੰ ਦੇਖੇ ਬਿਨਾਂ ਸਹੀ ਅਤੇ ਤੇਜ਼ ਰਫ਼ਤਾਰ ਨਾਲ ਟਾਈਪਿੰਗ ਕਰ ਸਕਦੇ ਹਾਂ। ਤੇ ਟੱਚ ਟਾਈਪਿੰਗ ਲਈ ਆਨਲਾਈਨ ਕਾਫੀ ਸੌਫਟਵੇਅਰ ਮੌਜੂਦ ਨੇ ਜਿਨ੍ਹਾਂ ਨੂੰ ਅਸੀਂ ਡਾਊਨਲੋਡ ਕਰਕੇ ਟਾਈਪਿੰਗ ਸਪੀਡ ਜਿਹੜੀ ਹੈ ਉਹ ਵਧਾ ਸਕਦੇ ਹਾਂ। ਤੇ ਪ੍ਰਸ਼ਨ ਨੰਬਰ ਦੋ ਹੈ, ਪੰਜਾਬੀ ਵਿੱਚ ਟਾਈਪ ਕਰਨ ਲਈ ਕਿਹੜੇ ਵੱਖ-ਵੱਖ ਕਿਸਮਾਂ ਦੇ ਫੌਂਟਸ ਦੀ ਵਰਤੋਂ ਕੀਤੀ ਜਾਂਦੀ ਹੈ? ਪੰਜਾਬੀ ਵਿੱਚ ਟਾਈਪ ਕਰਨ ਲਈ ਹੇਠ ਲਿਖੇ ਫੌਂਟਸ ਦੀ ਵਰਤੋਂ ਹੁੰਦੀ ਹੈ। ਨੰਬਰ ਇੱਕ ਅਨਮੋਲ ਲਿਪੀ, ਨੰਬਰ ਦੋ ਰਾਵੀ, ਨੰਬਰ ਤਿੰਨ ਅਸੀਸ ਤੇ ਨੰਬਰ ਚਾਰ ਜੋਏ। ਤੇ ਇਹਨਾਂ ਵਿੱਚੋਂ ਜਿਹੜਾ ਸਭ ਤੋਂ ਆਸਾਨ ਫੌਂਟ ਹੈ ਉਹ ਅਨਮੋਲ ਲਿਪੀ ਹੈ, ਜਿਸ ਵਿੱਚ ਅਸੀਂ ਆਸਾਨੀ ਨਾਲ ਟਾਈਪਿੰਗ ਕਰ ਸਕਦੇ ਹਾਂ। ਕਿਉਂਕਿ ਜਿਹੜਾ ਅਨਮੋਲ ਲਿਪੀ ਫੌਂਟ ਹੈ ਇਹਦੇ ਵਿੱਚ ਜਿੱਦਾਂ ਅਸੀਂ ਅੰਗਰੇਜ਼ੀ ਦਾ ਅਲਫਾਬੈਟ ਏ ਪ੍ਰੈਸ ਕਰਦੇ ਹਾਂ ਤਾਂ ਏ ਤੋਂ ਹੀ ਊੜਾ ਪਏਗਾ ਤੇ ਏ ਤੋਂ ਹੀ ਐੜਾ ਪਏਗਾ। ਮੈਂ ਛੋਟੀ ਏ ਤੋਂ ਊੜਾ ਤੇ ਵੱਡੀ ਏ ਤੋਂ ਐੜਾ। ਜੇ ਈਡੀ ਦੀ ਗੱਲ ਕਰੀਏ ਤਾਂ ਈਡੀ ਕਿੱਥੋਂ ਪਵੇਗੀ? ਈ ਤੋਂ। ਮਤਲਬ ਕਿ ਅਨਮੋਲ ਲਿਪੀ 'ਚ ਜਿਹੜੇ ਮੈਕਸਿਮਮ ਕਰੈਕਟਰ ਹੁੰਦੇ ਨੇ ਉਹ ਅੰਗਰੇਜ਼ੀ ਅੱਖਰ ਦੇ ਵਾਂਗ ਹੀ ਜੋ ਸਾਊਂਡ ਆ ਰਹੀ ਹੈ ਉਹਦੇ ਤੇ ਨਿਰਭਰ ਕਰਦੇ ਨੇ। ਤੇ ਤੀਜਾ ਪ੍ਰਸ਼ਨ ਹੈ, ਪੰਜਾਬੀ ਭਾਸ਼ਾ ਵਿੱਚ ਟਾਈਪਿੰਗ ਕਿਵੇਂ ਕੀਤੀ ਜਾਂਦੀ ਹੈ? ਪੰਜਾਬੀ ਭਾਸ਼ਾ ਵਿੱਚ ਟਾਈਪਿੰਗ ਕਰਨ ਲਈ ਸਾਨੂੰ ਸਭ ਤੋਂ ਪਹਿਲਾਂ ਪੰਜਾਬੀ ਭਾਸ਼ਾ ਦੇ ਫੌਂਟ ਦੀ ਚੋਣ ਕਰਨੀ ਪੈਂਦੀ ਹੈ। ਪੰਜਾਬੀ ਭਾਸ਼ਾ ਵਿੱਚ ਟਾਈਪਿੰਗ ਕਰਨ ਲਈ ਅਨਮੋਲ ਲਿਪੀ, ਰਾਵੀ, ਅਸੀਸ ਆਦਿ ਫੌਂਟ ਮੌਜੂਦ ਹੁੰਦੇ ਹਨ। ਇਹ ਜਿਹੜੇ ਫੌਂਟ ਹੈਗੇ ਹੈ ਇਹ ਕੰਪਿਊਟਰ ਵਿੱਚ ਪਹਿਲਾਂ ਤੋਂ ਮੌਜੂਦ ਨਹੀਂ ਹੁੰਦੇ, ਮੋਬਾਈਲ 'ਚ ਪਹਿਲਾਂ ਤੋਂ ਮੌਜੂਦ ਨਹੀਂ ਹੁੰਦੇ। ਸਾਨੂੰ ਇਹ ਫੌਂਟ ਜਿਹੜੇ ਹੈ ਨੈੱਟ ਤੋਂ ਡਾਊਨਲੋਡ ਕਰਨੇ ਪੈਂਦੇ ਨੇ, ਉਸ ਤੋਂ ਬਾਅਦ ਆਪਣੇ ਮੋਬਾਈਲ ਜਾਂ ਕੰਪਿਊਟਰ ਵਿੱਚ ਇੰਸਟਾਲ ਕਰਨੇ ਪੈਂਦੇ ਨੇ। ਪੰਜਾਬੀ ਭਾਸ਼ਾ ਵਿੱਚ ਟਾਈਪਿੰਗ ਕਰਨ ਲਈ ਅਨਮੋਲ ਲਿਪੀ ਫੌਂਟ ਸਭ ਤੋਂ ਆਸਾਨ ਫੌਂਟ ਹੈ।
ਪ੍ਰਸ਼ਨ ਨੰਬਰ ਚਾਰ ਹੈ, ਪੰਜਾਬੀ ਭਾਸ਼ਾ ਵਿੱਚ ਟਾਈਪ ਕਰਨ ਲਈ ਤਿੰਨ ਫੌਂਟਸ ਦੇ ਨਾਮ ਲਿਖੋ। ਇਸ ਦੇ ਨਾਲ ਦਾ ਕੁਐਸਚਨ ਪਹਿਲੇ ਵੀ ਪੜ੍ਹਿਆ। ਪੰਜਾਬੀ ਭਾਸ਼ਾ ਵਿੱਚ ਟਾਈਪ ਕਰਨ ਲਈ ਹੇਠ ਲਿਖੇ ਫੌਂਟਸ ਵਰਤੇ ਜਾਂਦੇ ਹਨ। ਨੰਬਰ ਇੱਕ ਅਨਮੋਲ ਲਿਪੀ, ਨੰਬਰ ਦੋ ਰਾਵੀ ਤੇ ਨੰਬਰ ਤਿੰਨ ਅਸੀਸ। ਤੇ ਰਾਵੀ ਫੌਂਟ ਬਾਰੇ ਦੱਸਣਾ ਚਾਹਾਂਗਾ ਕਿ ਰਾਵੀ ਫੌਂਟ ਇੱਕ ਯੂਨੀਕੋਡ ਫੌਂਟ ਹੁੰਦਾ ਹੈ, ਜਿਹੜਾ ਹਰ ਡਿਵਾਈਸ ਤੇ ਵਿਜ਼ੀਬਲ, ਹਰ ਡਿਵਾਈਸ ਤੇ ਕਹਿ ਸਕਦੇ ਹਾਂ ਕਿ ਰੀਡੇਬਲ ਹੁੰਦਾ ਹੈ। ਜਦਕਿ ਅਨਮੋਲ ਲਿਪੀ ਫੌਂਟ ਜਾਂ ਅਸੀਸ ਫੌਂਟ ਤੁਸੀਂ ਚਲਾਉਣਾ ਹੈ ਤੇ ਉਸ ਫੌਂਟ ਨੂੰ ਇੰਸਟਾਲ ਕਰਨਾ ਪੈਂਦਾ ਹੈ। ਲੇਕਿਨ ਇਹ ਰਾਵੀ ਫੌਂਟ ਹੈ, ਇੱਕ ਯੂਨੀਕੋਡ ਫੌਂਟ ਹੁੰਦਾ ਹੈ। ਇਸ ਵਿੱਚ ਟਾਈਪ ਕੀਤਾ ਹੋਇਆ ਫੌਂਟ ਜਿਹੜਾ ਹਰ ਤਰ੍ਹਾਂ ਦੀ ਡਿਵਾਈਸ ਤੇ ਆਸਾਨੀ ਨਾਲ ਪੜ੍ਹਿਆ ਜਾ ਸਕਦਾ ਹੈ ਤੇ ਇਹਦੇ 'ਚ ਭਾਸ਼ਾ ਜਿਹੜੀ ਉਹ ਚੇਂਜ ਨਹੀਂ ਹੁੰਦੀ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਅਸੀਂ ਟਾਈਪਿੰਗ ਸਪੀਡ ਕਿਵੇਂ ਵਧਾ ਸਕਦੇ ਹਾਂ? ਟਾਈਪਿੰਗ ਸਪੀਡ ਵਧਾਉਣ ਦੇ ਕਦਮ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਉਂਗਲਾਂ ਦੀ ਸਥਿਤੀ ਹਮੇਸ਼ਾ ਹੋਮ ਰੋ ਉੱਤੇ ਹੋਣੀ ਚਾਹੀਦੀ ਹੈ। ਹੋਮ ਰੋ ਜਿਹੜੀ ਹੈ ਉਹ ਕੀਬੋਰਡ ਦੀ ਸੈਂਟਰ ਵਾਲੀ ਰੋ ਹੁੰਦੀ ਹੈ, ਜਿਹਦੇ 'ਚ ਅੱਖਰ A S D F G H J K L ਹੁੰਦੇ ਨੇ। ਇੱਥੋਂ ਹੀ ਅਸੀਂ ਉੱਪਰ ਵਾਲੀ ਰੋ ਤੇ ਨੀਚੇ ਵਾਲੀ ਰੋ ਤੇ ਮੂਵ ਕਰਦੇ ਹਾਂ। ਨੰਬਰ ਦੋ, ਸਾਨੂੰ ਹੋਮ ਰੋ ਪੋਜੀਸ਼ਨ ਤੋਂ ਹੋਰਨਾਂ ਕੀਜ਼ ਤੱਕ ਪਹੁੰਚ ਕਰਨੀ ਚਾਹੀਦੀ ਹੈ। ਕਿ ਜਿਹੜੀਆਂ ਸਾਡੀਆਂ ਹੋਰ ਕੀਜ਼ ਨੇ, ਜਿਹੜੀ ਹੋਮ ਰੋ ਦੇ ਉੱਪਰ ਤੇ ਨੀਚੇ ਹੈ, ਉਹਨਾਂ ਤੇ ਸਾਨੂੰ ਹੋਮ ਰੋ ਪੋਜੀਸ਼ਨ ਦੇ ਨਾਲ ਹੀ ਮੂਵ ਕਰਨਾ ਚਾਹੀਦਾ, ਨਾ ਕਿ ਡਾਇਰੈਕਟ। ਨੰਬਰ ਤਿੰਨ, ਸਾਨੂੰ ਆਪਣਾ ਧਿਆਨ ਰਫਤਾਰ ਨਾਲੋਂ ਸਹੀ ਕੀ ਦਬਾਉਣ ਤੇ ਰੱਖਣਾ ਚਾਹੀਦਾ ਹੈ। ਕਿ ਜਦੋਂ ਟਾਈਪਿੰਗ ਕਰਨੀ ਹੈ ਸਪੀਡ ਵੱਲ ਧਿਆਨ ਨਹੀਂ ਦੇਣਾ, ਐਕੂਰੇਸੀ ਵੱਲ ਧਿਆਨ ਦੇਣਾ ਕਿ ਜਦੋਂ ਟਾਈਪਿੰਗ ਕੀਤੀ ਜਾਵੇ ਤੇ ਗਲਤੀਆਂ ਘੱਟ ਤੋਂ ਘੱਟ ਹੋਣ। ਨੰਬਰ ਚਾਰ, ਟਾਈਪ ਕਰਦੇ ਸਮੇਂ ਸਾਨੂੰ ਕੀਬੋਰਡ ਉੱਤੇ ਨਹੀਂ ਦੇਖਣਾ ਚਾਹੀਦਾ। ਕਿ ਜਦੋਂ ਵੀ ਟਾਈਪਿੰਗ ਕਰਨੀ ਹੈ ਤੇ ਸਾਡਾ ਧਿਆਨ ਮੋਨੀਟਰ ਵੱਲ ਹੋਣਾ ਚਾਹੀਦਾ ਹੈ ਜਾਂ ਉਸ ਕਾਪੀ ਵੱਲ ਹੋਣਾ ਚਾਹੀਦਾ ਹੈ ਜਿੱਥੋਂ ਅਸੀਂ ਦੇਖ ਕੇ ਟਾਈਪ ਕਰ ਰਹੇ ਹਾਂ। ਨੰਬਰ ਪੰਜ, ਸਾਨੂੰ ਲਗਾਤਾਰ ਆਰਾਮ ਨਾਲ ਅਤੇ ਸਹੀ ਟਾਈਪ ਕਰਨ ਵੱਲ ਧਿਆਨ ਦੇਣਾ ਚਾਹੀਦਾ ਹੈ। ਤੇ ਦੂਜਾ ਪ੍ਰਸ਼ਨ ਹੈ, ਟਾਈਪਿੰਗ ਕਰਦੇ ਸਮੇਂ ਬੈਠਣ ਦੇ ਸਹੀ ਤਰੀਕੇ ਸੰਬੰਧੀ ਕਿਹੜੀਆਂ ਮਹੱਤਵਪੂਰਨ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਟਾਈਪਿੰਗ ਕਰਦੇ ਸਮੇਂ ਬੈਠਣ ਲਈ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖ ਰੱਖੋ। ਨੰਬਰ ਇੱਕ, ਸਾਨੂੰ ਬਿਲਕੁਲ ਸਿੱਧੇ ਬੈਠਣਾ ਚਾਹੀਦਾ ਹੈ। ਨੰਬਰ ਦੋ, ਸਾਨੂੰ ਕੀਬੋਰਡ ਦੇ ਬਿਲਕੁਲ ਸਾਹਮਣੇ ਬੈਠਣਾ ਚਾਹੀਦਾ ਹੈ। ਨੰਬਰ ਤਿੰਨ, ਸਾਡੇ ਪੈਰ ਜ਼ਮੀਨ ਉੱਤੇ ਸਿੱਧੇ ਹੋਣੇ ਚਾਹੀਦੇ ਹਨ। ਨੰਬਰ ਚਾਰ, ਮੋਨੀਟਰ ਸਾਡੀਆਂ ਅੱਖਾਂ ਦੇ ਬਰਾਬਰ ਅਤੇ ਸਾਹਮਣੇ ਹੋਣਾ ਚਾਹੀਦਾ ਹੈ। ਨੰਬਰ ਪੰਜ, ਸਾਡੀ ਨਜ਼ਰ ਮੋਨੀਟਰ ਉੱਤੇ ਹੋਣੀ ਚਾਹੀਦੀ ਹੈ, ਨਾ ਕਿ ਕੀਬੋਰਡ ਤੇ। ਤੇ ਸਿਕਸ ਪੁਆਇੰਟ ਹੈ, ਸਾਨੂੰ ਕੀਜ਼ ਨੂੰ ਜਲਦੀ ਦਬਾ ਕੇ ਵਾਪਸ ਹੋਮ ਰੋ ਉੱਤੇ ਆਉਣਾ ਚਾਹੀਦਾ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।